والله حرام. أبعد أبويا.
ਜੇ ਉੱਥੇ ਇਹੋ ਜਿਹੀ ਸਜ਼ਾ ਮਿਲਦੀ ਕਿਸੇ ਨੂੰ, ਦਈਂ ਨਾ ਔਲਾਦ ਆ, ਪਤਾ ਨਹੀਂ ਇਨਸਾਨ ਹੈ ਕਿ ਜਲਾਦ ਆ। ਇਨਸਾਨ ਹੋ ਕੇ ਕਿਉਂ ਜ਼ਮੀਰ ਗਵਾਈ ਜਾਂਦੇ ਆ? ਪਤਾ ਨਹੀਂ ਕੀ ਗੁਨਾਹ ਕੀਤਾ ਵਿਚਾਰੇ ਨੇ, ਜਿਹੜੀ ਇਹੋ ਜਿਹੀ ਸਜ਼ਾ ਸੁਣਾਈ ਜਾਂਦੇ ਆ। ਤਰਸ ਨਹੀਂ ਆਉਂਦਾ, ਅੱਖਾਂ ਨਾਲ ਤਾੜੀ ਜਾਂਦੇ ਆ। ਜਿੰਦੇ ਜਵਾਕਾਂ ਨੂੰ ਯਾਰ ਅੱਗ 'ਚ ਸੁੱਟ ਕੇ ਸਾੜੀ ਆਉਂਦੇ ਆ। ਲੱਗਦਾ ਜਿਵੇਂ ਮੌਤ ਦੇ ਲੱਗੇ ਬਾਜ਼ਾਰ ਹੁੰਦੇ। ਮੈਂ ਹੱਥ ਜੋੜਦਾ, ਰੱਬਾ, ਕਾਸ਼ ਉੱਥੇ ਸਰਦਾਰ ਹੁੰਦੇ। ਛੋਟੇ ਛੋਟੇ ਜਵਾਕਾਂ ਨੂੰ ਸਾੜੀ ਆਉਂਦੇ ਆ। ਕੋਈ ਬੇਗਾਨਾ ਬੱਚਾ ਰੋਂਦਾ ਹੋਵੇ ਤਾਂ ਕਲੇਜਾ ਬਾਹਰ ਆ ਜਾਂਦਾ। ਇਹ ਤਾਂ ਸ਼ਰੇਆਮ ਗੱਡੀਆਂ ਥੱਲੇ ਦੇ ਕੇ ਮਾਰੀ ਜਾਂਦੇ ਆ। ਇਸ ਧਰਤੀ ਤੇ ਜਨਮ ਨਾ ਦੇਈਂ ਰੱਬਾ, ਇੰਨੀ ਦਰਿੰਦਗੀ ਹੋਵੇ। ਮੈਂ ਹੱਥ ਜੋੜਦਾ, ਕਿਸੇ ਦੀ ਮਾੜੀ ਇੰਨੀ ਨਾ ਜ਼ਿੰਦਗੀ ਹੋਵੇ। ਕਿੱਡੇ ਨਿਕੰਮੇ ਲੋਕ ਏਦਾਂ ਕਰ ਦੱਸੀ ਆਉਂਦੇ ਆ। ਛੋਟੇ ਜਿਹੇ ਬੱਚੇ ਨੂੰ ਅੱਗ 'ਚ ਸੁੱਟਤਾ ਤੇ ਆਪ ਖੜ੍ਹੇ ਹੱਸੀ ਆਉਂਦੇ ਆ। ਇਹ ਉਹ ਲੋਕ ਆ ਜਿਨ੍ਹਾਂ ਨੂੰ ਆਪਣੇ ਬੇਗਾਨਿਆਂ 'ਚ ਫਰਕ ਨਹੀਂ ਆਉਂਦਾ। ਪਤਾ ਨਹੀਂ ਕਿਹੜੀ ਦੁਨੀਆ 'ਚ ਆਏ ਯਾਰ, ਇਨਸਾਨ ਨੂੰ ਇਨਸਾਨ ਤੇ ਤਰਸ ਨਹੀਂ ਆਉਂਦਾ। ਤੁਸੀਂ ਵੀ ਕਿਸੇ ਰੱਬ ਨੂੰ ਮੰਨਦੇ ਹੋਗੇ, ਉਹ ਤੋਂ ਤਾਂ ਡਰੋ। ਮੈਂ ਹੱਥ ਜੋੜਦਾ ਯਾਰ, ਕੋਈ ਤਾਂ ਇਹਨਾਂ ਦੀ ਮਦਦ ਕਰੋ।
ਢਿੱਡ ਨਾ ਹੋਵੇ, ਕੋਈ ਨਾ ਰੋਵੇ।